ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਆ ਬੇਨਤੀ ਆ, ਜਿਹੜਾ ਆਹ ਵੀ ਤੁਸੀਂ ਦੇਖ ਰਹੇ ਹੋ ਫੋਟੋ, ਇਹ ਇੱਕ ਬਲੌਗਰ ਆ, ਫਲੋਪ ਫਲੋਪ ਨਾਮ ਹੈ ਜਾਂ ਕਿਸੇ ਦਾ, ਬਲੌਗਰ ਆ ਇਹ ਤੇ youtuber, ਤੇ ਇਹਨੇ ਵੀਡੀਓ ਪਾਈ ਸੀਗੀ ਕਿ ਸਰਦਾਰ ਹਰੀ ਸਿੰਘ ਨਲੂਏ ਬਾਰੇ। ਇਹਨੇ ਕਿਹਾ ਸੀ ਇੱਥੇ ਅਫਗਾਨਿਸਤਾਨ 'ਚ ਉਹਨੂੰ ਕੋਈ ਨਹੀਂ ਜਾਣਦਾ, ਢਾਡੀਆਂ ਨੇ ਐਵੇਂ ਚੜ੍ਹਾਤਾ, ਐਂ ਕਰਤਾ। ਇਹਨੂੰ ਬੇਨਤੀ ਕਰਦੇ ਹਾਂ ਵੀ ਇਹਦੇ ਪੰਜਾਬ 'ਚ ਆਏ ਤੈਨੂੰ ਸਨਮਾਨਿਤ ਕਰਾਂਗੇ ਜ਼ਰੂਰ। ਇਹਦੇ ਸ਼ ਹਾਰ ਪਾਉਣ ਦਾ ਹੱਕ ਬਣਦਾ ਆਪਾਂ ਨੂੰ, ਕਿਉਂਕਿ ਇਹਨੂੰ ਸਿੱਖ ਇਤਿਹਾਸ ਦਾ ਪਤਾ ਹੈਗਾ ਅਤੇ ਆਪਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਨਹੀਂ ਗਾ। ਇਸ ਕਰਕੇ ਬੇਨਤੀ ਆ ਸਾਰੀ ਸਿੱਖ ਜਥੇਬੰਦੀਆਂ ਨੂੰ ਵੀ ਬਾਈ ਬਣ ਕੇ ਇਹਨੂੰ ਜ਼ਰੂਰ ਸਨਮਾਨਿਤ ਕਰਨਾ, ਅਤੇ ਜੇ ਕੋਈ ਜਾਣਦਾ ਤਾਂ ਇਹਦੇ ਚੈਨਲ 'ਤੇ ਸਟ੍ਰਾਈਕਾਂ ਮਾਰ ਮਾਰ ਇਹਦਾ ਚੈਨਲ ਬੰਦ ਕਰਾਓ। ਪਹਿਲਾਂ ਤਾਂ ਇਹ ਬੰਦੇ ਦਾ ਚੈਨਲ ਬੰਦ ਕਰਾਓ ਜਿੰਨੇ ਜੇ ਕੋਈ ਜਾਣਦਾ ਤਾਂ ਸਟ੍ਰਾਈਕਾਂ ਮਾਰ ਮਾਰਨਾ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹ ਤਾਈਂ ਪਹੁੰਚਾਓ, ਇਹਨੂੰ ਦੱਸੋ ਵੀ ਕਿਵੇਂ ਸਿੱਖਾਂ ਨੂੰ ਮਾੜਾ ਬੋਲੀਦਾ। ਸਰਦਾਰ ਹਰੀ ਸਿੰਘ ਨਲੂਏ ਬਾਰੇ ਜਿਹੜਾ ਇਹਨੇ ਗਲਤ ਟਿੱਪਣੀ ਕਰੀ ਆ, ਉਹਦੇ ਬਾਰੇ ਬੋਲਿਆ ਵੀ ਉਹਨੂੰ ਇੱਥੇ ਕੋਈ ਨਹੀਂ ਜਾਣਦਾ, ਐਵੇਂ ਢਾਡੀਆਂ ਨੇ ਐਵੇਂ ਗੱਲ ਬਣਾਤੀ, ਉਹ ਬਣਾਤੀ। ਇਹਨੂੰ ਕਦੇ ਤੇ ਹਰੀ ਸਿੰਘ ਨਲੂਏ ਨੂੰ ਉੱਥੋਂ ਤੱਕ ਨਹੀਂ ਨਾ ਕੋਈ ਜਾਣਦਾ, ਫਿਰ ਅੱਜ ਜਾਣਦਾ ਤੈਨੂੰ ਵੀ ਨਹੀਂ ਸੀਗਾ ਕੋਈ ਉੱਥੋਂ ਤੱਕ, ਤੂੰ ਵੀ ਇੱਥੇ ਮਰ ਮੁਰ ਜਾਣਾ ਸੀਗਾ ਹਿੰਦੂਆਂ ਦੇ ਥੱਲੇ ਲੱਗ ਕੇ। ਇਹਨੂੰ ਮਾੜਾ ਮੋਟਾ ਇਹਨੂੰ ਸਮਝਾਓ ਤੇ ਇਹਨੂੰ ਬੇਨਤੀ ਕਰੋ ਵੀ ਤੇ ਪੰਜਾਬ 'ਚ ਆ ਜ਼ਰੂਰ ਤੈਨੂੰ ਯਾਰ ਸਨਮਾਨਿਤ ਕਰਾਂਗੇ। ਸਾਨੂੰ ਤਾਂ ਇਤਿਹਾਸ ਦਾ ਹੀ ਨਹੀਂ ਪਤਾ ਸੀਗਾ ਸਿੱਖਾਂ ਦਾ, ਤੂੰ ਇਤਿਹਾਸ ਬਾਰੇ ਬਹੁਤ ਕੁਝ ਜਾਣਦਾ ਗਾ, ਤੇ ਵੀਰ ਬਣ ਕੇ ਯਾਰ ਪੰਜਾਬ 'ਚ ਆ, ਤੈਨੂੰ ਸਨਮਾਨਿਤ ਤਾਂ ਹੱਕ ਬਣਦਾ ਇੱਕ ਵਾਰੀ ਕਰਨ ਦਾ।